ਇਹ ਜੀ ਇੰਡੀਅਨ ਕਿਸਾਨ ਵਾਪਸ ਜਾ ਰਹੇ ਨੇ ਖੇਤੀ ਕਰਕੇ, ਪਾਕਿਸਤਾਨ ਵਾਲੀ ਸਾਈਡ ਤੇ ਆਏ ਸੀ ਔਰ ਨਾਲ ਹੀ ਇੱਥੇ ਗੁੜ ਬਣਾ ਰਹੇ ਆ। ਥੋੜ੍ਹੇ ਜਿਹੇ ਫਾਸਲੇ ਤੇ ਹੀ ਹੈ ਜ਼ੀਰੋ ਲਾਈਨ ਜਿੱਥੋਂ ਗੁੜ ਬਣਾ ਰਹੇ ਆ। ਔਰ ਇਹ ਜੀ ਇੰਡੀਅਨ ਸਿੱਖ ਕੰਮ ਕਰ ਰਹੇ ਨੇ ਆਪਣੇ ਖੇਤਾਂ 'ਚ ਪਾਕਿਸਤਾਨ ਵਾਲੀ ਸਾਈਡ ਤੇ।
ਨਾਲ ਜੀ ਮੇਰੇ ਤਸੱਵਰ ਸਾਹਿਬ ਨੇ ਔਰ ਹਾਫਿਜ਼ ਸਾਹਿਬ ਨੇ। ਇਹ ਜੀ ਪਿੰਡ ਚ ਹੁਣ ਐਂਟਰੀ ਹੋ ਗਈ ਹੈ ਤੇ ਅੱਗੇ ਸਫ਼ਰ ਤਾਂ ਨਹੀਂ ਇਤਨਾ ਰਹਿ ਗਿਆ। ਇਹ ਜੀ ਫਸਲਾਂ ਨੇ। ਹੁਣ ਜੀ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਤੇ, ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਗੁੜ ਬਣ ਰਿਹਾ ਜੀ। ਠੀਕ ਹੈ, ਇਹ ਜੀ ਦੋਸਤ ਹੋਰਾਂ ਦਾ ਹੀ ਵੇਲਣਾ ਲੱਗਿਆ ਹੋਇਆ ਪਿੰਡ 'ਚ। ਅੱਜ ਪਿੰਡ 'ਚ ਆਏ ਹਾਂ, ਗੁੜ ਬਣ ਰਿਹਾ। ਇਹ ਖਾਲਦ ਭਾਈ ਕੀ ਕਰ ਰਹੇ ਹੋ?
ਚੀੜਾ ਬਣਾ ਰਹੇ ਹਾਂ ਜੀ।
ਚੀੜਾ?
ਹਾਂ।
ਸਹੀ ਹੈ।
ਤੇਰੀਆਂ ਉਹਨੇ ਅੱਗੇ ਧੋਖਾ ਕੇ ਬੜੇ ਸਮੋਸੇ ਖਾ ਗਏ ਨੇ, ਮੇਰੇ ਕੋਲ ਖੋਹ ਤੇ ਖਾ ਗਏ ਨੇ ਹਸਨੈਨ ਦੇ ਦੋਵੇਂ। ਹਾਫਿਜ਼ ਤੇ ਤੇਰੇ ਪਲੇਟਾਂ ਗਈਆਂ।
ਹਾਫਿਜ਼ ਸਾਹਿਬ, ਇਹ ਜੀ ਗੁੜ ਪਹਿਲੇ ਨਿਕਲਿਆ ਵੀ ਪਿਆ, ਹੁਣ ਤੇ ਚੱਕ ਕੇ ਵਿਖਾ ਨਾ, ਚੈੱਕ ਕਰੋ ਜੀ। ਆਪਣਾ ਜੀ ਸ਼ਾਹ ਜੀ ਬੈਠੇ ਨੇ, ਟੇਸਟ ਕਰ, ਬਿਹਤਰੀਨ।
ਜਨਾਬ, ਗੁੜ ਖਾਓ, ਜ਼ਬਰਦਸਤ ਹੈ।
ਹਾਂ, ਪੱਕੀ ਗੱਲ।
ਜ਼ਬਰਦਸਤ, ਜ਼ਬਰਦਸਤ, ਮਜ਼ੇ ਵਾਲਾ ਖਾਓ।
ਤੇ ਮਾਲਟੇ ਕੇ ਵਾਸਤੇ ਲੈ ਕੇ ਆਏ?
ਮਾਲਟੇ ਲੈ ਜੀ, ਰੋਹ ਬਣਾ ਕੇ ਪੀਨੇ ਆ, ਰੋਹ ਬਣਾ ਕੇ ਪੀਨੇ ਆ ਜੀ।
ਘਣਾ ਮਜ਼ਾ ਆਉਂਦਾ ਹੈ। ਹਾਏ ਹਾਏ। ਸਹੀ ਹੈ ਜੀ। ਜੀ ਜੀ ਬਿਲਕੁਲ। ਇਹ ਜੀ ਲਾਈਵ ਚੈੱਕ ਕਰੋ, ਗੁੜ ਬਣ ਰਿਹਾ, ਗੋਡੀ ਹੋ ਰਹੀ ਹੈ ਜੀ ਗੁੜ ਦੀ। ਠੀਕ ਹੈ, ਇਹ ਗੁੜ ਦੀ ਗੋਡੀ ਹੋ ਰਹੀ ਹੈ, ਖਾਲਸ ਗੁੜ ਬਣ ਰਿਹਾ ਜੀ। ਇਹ ਜੀ ਇੱਥੋਂ ਫਿਲਟਰ ਕੀਤਾ ਜਾ ਰਹੀ ਹੈ ਗੁੜ। ਉਧਰੋਂ ਜਿਹੜੇ ਕੋਈ ਉੱਤੇ ਝੱਗ ਵਗੈਰਾ ਦੇ ਵਿੱਚ ਆ ਜਾਂਦੀ ਮੈਲ ਜੀ, ਕੱਢ ਕੇ ਉੱਤੇ ਰੱਖ ਦਿੰਦੇ ਨੇ, ਛੱਡ ਦਿੰਦੇ ਨੇ ਇਸ ਟੱਬ 'ਚ।
ਇੱਥੋਂ ਜੀ ਸੱਤ ਏਕੜ ਤੋਂ ਇੰਡੀਆ ਸਾਹਮਣੇ, ਔਰ ਆਪਾਂ ਚੱਲਦੇ ਹਾਂ ਫਿਰ ਹੁਣ ਅੱਗੇ ਇੰਡੀਆ ਦੀ ਤਰਫ ਵੀ। ਪਹਿਲੇ ਆਪਾਂ ਗੁੜ ਬਣਨ ਦਾ ਪ੍ਰੋਸੀਜਰ ਵੇਖ ਲਈਏ ਤੇ ਨਾਲ ਹੀ ਰੋਹ ਬਣ ਰਹੀ ਹੈ, ਉਹ ਪੀ ਲਈਏ। ਇਹ ਵੇਖੋ ਜੀ, ਰੋਹ ਤਿਆਰ ਹੋ ਰਹੀ ਹੈ। ਫਿਰ ਆਪਾਂ ਚੱਲਦੇ ਹਾਂ ਬਾਰਡਰ ਵਾਲੀ ਸਾਈਡ ਤੇ।
ਇਹ ਜੀ ਗੁੜ ਬਣਾ ਕੇ ਰੱਖਿਆ ਜਾ ਰਿਹਾ। ਇਹ ਦੇਖੋ।
ਪਹਿਲੇ ਬਣਾਏ ਹੋਏ ਜੀ। ਇਹ ਜੀ ਤਸੱਵਰ ਭਾਈ ਦੇ ਪਿੰਡ 'ਚ ਮੌਜੂਦ ਹਾਂ ਅਸੀਂ। ਤਸੱਵਰ ਸਾਹਿਬ, ਇਹ ਹਾਫਿਜ਼ ਸਾਹਿਬ ਕਿਸ ਮਕਸਦ ਵਾਸਤੇ ਆਏ ਨੇ?
ਹਾਫਿਜ਼ ਸਾਹਿਬ ਚੀੜਾ ਲੈਣ ਆਏ ਨੇ ਜੀ।
ਚੀੜਾ ਲੈਣ ਆਏ? ਚੀੜਾ ਨਹੀਂ ਲੈਣਾ?
ਨਹੀਂ, ਚੀੜਾ ਕਹਿੰਦੇ ਨੇ ਇਹਨੂੰ।
ਅੱਛਾ, ਚੀੜਾ। ਚੀੜਾ ਗੁੜ ਜਾਂ ਇੱਕ ਹੋਰ ਹੁੰਦਾ?
ਇਹ ਇੱਕ ਹੋਰ ਮਿਕਸਚਰ ਹੈਗਾ ਜੀ।
ਅੱਛਾ ਜੀ।
ਸੋਹਣੀ ਵੌਇਸ ਕੀਤੀ ਇਹਨਾਂ ਨੇ, ਦੁਬਾਰੇ ਲਾਣੀ ਵੌਇਸ।
ਘਣੇ ਰੋਹ ਪੀਣ ਵਾਲੇ ਹੁੰਦੇ ਨੇ, ਉਹ ਗਲਾਸ ਰੱਖੇ ਨੇ, ਕੁੜੀ ਤੇ ਚੱਲ ਵੀ।
ਹਾਂ, ਸਿਰਫ ਕੀ ਇੱਕ ਕਿਲੋ ਤਿਲਾਂ ਦਾ ਸਾਰੀ ਦਿਹਾੜੀ ਨਹੀਂ ਮੁੱਕਦਾ ਹੁੰਦਾ। ਬਸ ਜਾਂ ਅੱਧਾ ਕਿਲੋ ਮੂੰਗਫਲੀ ਹੋਵੇ ਬਸ। ਉਹ ਰੇਟ ਇਧਰੋਂ ਜਿਹੜਾ ਹੁੰਦਾ ਮਠਿਆਈ ਦੇ ਬਰਾਬਰ ਹੋਵੇ। ਲਿਆਓ।
ਨਹੀਂ, ਪਰੇਸ਼ਾਨੀ ਨਹੀਂ ਲਵੇਂਗੇ। ਠੀਕ ਹੋ।
ਪੁੱਛ ਲੈਣਾ ਭਾਈ।
ਇਹ ਜੀ ਇੰਡੀਅਨ ਕਿਸਾਨ ਜਾ ਰਹੇ ਨੇ ਵਾਪਸ ਖੇਤੀ ਕਰਕੇ, ਤਾਰ ਤੋੜੇ ਆਏ ਸੀ ਪਾਕਿਸਤਾਨ ਵਾਲੀ ਸਾਈਡ ਤੇ, ਹੁਣ ਵਾਪਸ ਜਾ ਰਹੇ ਨੇ। ਬਿਲਕੁਲ ਨਾਲ ਹੀ ਗੁੜ ਨਿਕਲ ਰਿਹਾ ਸੀ ਇੱਥੇ। ਇਹ ਜੀ ਖੇਤੀ ਕਰ ਰਹੇ ਨੇ ਕਿਸਾਨ ਇੰਡੀਆ ਦੇ, ਤਾਰ ਤੋਰੇ ਪਾਕਿਸਤਾਨ ਦੀ ਜ਼ੀਰੋ ਲਾਈਨ ਦੇ ਨਾਲ।